ਜੀ ਸਰਪੰਚ ਸਾਹਿਬ, ਅੱਜ VOTING ਹੋ ਰਹੀ ਆ, ਵੋਟਾਂ ਪੈ ਰਹੀਆਂ, ਤੁਹਾਡੇ ਪਿੰਡ ਦੋਸਤਪੁਰ ਵਿੱਚ ਵੀ ਵੋਟਾਂ ਪੈ ਰਹੀਆਂ ਨੇ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਪਿੰਡ ਚ ਆਉਣ 'ਚ, ਗ੍ਰਹਿ ਆਉਣ 'ਚ। ਔਰ ਜਿਹੜੇ ਸਾਡੇ ਅੱਜ ਇਲੈਕਸ਼ਨ ਹੋ ਰਿਹਾ, ਬੜਾ ਸ਼ਾਂਤੀ ਨਾਲ ਹੋ ਰਿਹਾ ਵਾ, ਕੋਈ ਪਾਰਟੀਬਾਜ਼ੀ ਦੀ ਗੱਲ ਨਹੀਂ ਕੀਤੀ ਗਈ। ਇਸ ਕਰਕੇ ਅਸੀਂ ਸਾਡੇ ਜਿਹੜੇ ਪਿੰਡ ਵਿੱਚ ਪਹਿਲਾਂ ਬਹੁਤ ਲੜਾਈਆਂ ਝਗੜੇ ਹੁੰਦੇ ਸੀ, ਜਦੋਂ ਸਾਡੇ ਸੂਝਵਾਨ ਨਾਲ ਚੰਗੇ ਸਿਆਣੇ ਬੰਦੇ, ਅਸੀਂ ਬੜੇ ਤੌਰ ਤਰੀਕੇ ਨਾਲ ਵਧੀਆ ਆਪਣੇ ਪਿੰਡ ਦੇ ਵਿੱਚ ਇਲੈਕਸ਼ਨ ਕਰਾ ਰਹੇ ਹਾਂ ਤੇ ਅਸੀਂ ਆਸ ਕਰਦੇ ਹਾਂ ਗੁਰਦੀਪ ਸਿੰਘ ਰੰਧਾਵਾ ਵੱਧ ਤੋਂ ਵੱਧ ਆਪਣੇ ਪਿੰਡੋਂ ਉਹਨਾਂ ਨੂੰ ਲੀਡ ਦਿਵਾਵਾਂਗੇ ਤੇ ਉਹ ਵਿਧਾਨ ਸਭਾ 'ਚ ਜਾਣਗੇ ਤੇ ਕੋਈ ਸਾਡੇ ਜਿਹੜੇ ਪਿੰਡਾਂ ਦੇ ਬਹੁਤ ਜ਼ਿਆਦਾ ਪੁਰਾਣੇ ਕੰਮ ਹੋਣ ਵਾਲੇ ਰਹਿੰਦੇ ਆ ਕਿ ਸਾਨੂੰ ਬੜੀ ਆਸ ਹੈ ਕਿ ਉਹ ਜ਼ਰੂਰ ਕਰਨਗੇ।
ਜੀ।
ਇਸ ਕਰਕੇ ਅਸੀਂ ਲੋਕਾਂ ਨੂੰ ਕਹਿੰਦੇ ਆ ਕਿ ਕੋਈ ਵੀ ਬੂਥ ਤੇ ਕੋਈ ਲੜਾਈ ਝਗੜਾ ਨਾ ਕਰੇ, ਜਿੱਥੇ ਕੋਈ ਵੋਟ ਪਾਉਂਦਾ ਵਾ ਉਹਨਾਂ ਨੂੰ ਪਾਉਣ ਦਿਓ। ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।